ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਭਰਾ। ਮੈਂ ਗੱਲ ਕਰਦਾ ਸੀਗਾ ਵੀ ਦੋਨਾਂ ਦੇ ਮੂਹਰੇ ਬੰਨੇ ਹੁੰਦੇ ਨੇ ਕੱਟਰੂ ਇਹ, ਚੰਨੋ ਵੀ ਤੇ ਨਾਥ ਵੀ। ਚੰਨੋ ਆਪਦੀ ਝੋਟੀ ਮੂਹਰੇ ਹੁੰਦੀ ਹੈ ਤੇ ਵੱਡੀ ਮੱਝ ਮੂਹਰੇ ਕੱਟਾ ਹੁੰਦਾ ਹੈਗਾ। ਇਹ ਜਦੋਂ ਖਾਂਦੀਆਂ ਪੀਂਦੀਆਂ ਨੇ, ਖੁਰਲੀ 'ਚ ਮੂੰਹ ਮਾਰਦੀਆਂ ਨੇ, ਅੱਗੇ ਨੂੰ ਹੋ ਜਾਂਦੀਆਂ ਨੇ, ਤਾਂ ਕਿਤੇ ਨਾ ਕਿਤੇ ਰੋਜ਼ ਵਾਂਗੂ ਹੀ ਇਹਨਾਂ ਦਾ ਰੋਜ਼ ਦਾ ਹੀ ਕੰਮ ਹੈ, ਦਾ ਲੱਗ ਜਾਂਦਾ। ਕਦੇ ਕਦੇ ਇੱਕ ਥਣ ਚੁੰਘ ਜਾਂਦੇ ਨੇ, ਕਦੇ ਦੋ ਚੁੰਘ ਜਾਂਦੇ ਨੇ, ਕਦੇ ਕਦੇ ਸਾਰਾ ਵੀ ਚੁੰਘ ਜਾਂਦੇ ਨੇ। ਅੱਜ ਚੰਨੋ ਦੋ ਥਣ ਚੁੰਘ ਗਈ, ਕਦਾੜੀਆਂ ਮਾਰਦੀ ਹੈਗੀ। ਇਹਨਾਂ ਦੇ ਮੂਹਰੇ ਬੰਨ੍ਹਣਾ ਪੈਂਦਾ, ਮਜਬੂਰੀ ਹੈਗੀ, ਕਿਉਂਕਿ ਜਦੋਂ ਸਵੇਰੇ ਨਮਾ ਧੋ ਕੇ ਅੰਦਰ ਬੰਨ੍ਹਦੇ ਆਂਗੇ, ਆਹ ਸਾਰੀ ਖੁਰਲੀ 'ਤੇ ਧੁੱਪ ਹੁੰਦੀ ਹੈ ਪੂਰੀ ਕੜਾਕੇਦਾਰ, ਉਹ ਉੱਥੇ ਤੱਕ ਪੂਰੀ ਧੁੱਪ ਹੁੰਦੀ ਹੈ। ਇੱਧਰ ਖੂੰਜੇ 'ਤੇ ਆਉਂਦੀ ਹੈਗੀ, ਮੈਨੂੰ ਲੱਗਦਾ ਸਾਢੇ ਦਸ ਜਾਂ ਪੌਣੇ ਗਿਆਰਾਂ, ਗਿਆਰਾਂ ਕੁ ਵਜੇ ਦੇ ਗੇੜ 'ਚ ਇੱਥੇ ਛਾਂ ਆਉਂਦੀ ਹੈਗੀ। ਅਤੇ ਜਦੋਂ ਛਾਂ ਆਉਂਦੀ ਹੈ ਇੱਥੇ, ਫਿਰ ਉਦੋਂ ਘੋਲ ਕਰ ਜਾਂਦੇ ਹਾਂ ਖੋਲ੍ਹ ਕੇ ਬੰਨ੍ਹਣ ਦੀ ਵੀ ਬੈਠੀਆਂ ਨੇ ਸਾਰੀਆਂ, ਬੈਠੀਆਂ ਰਹਿਣ ਦੇ, ਕਿਉਂ ਉਠਾਉਣੀਆਂ ਨੇ। ਵੀ ਜੇ ਇਹਨਾਂ ਨੂੰ ਖੋਲ੍ਹਿਆ ਤਾਂ ਸਾਰੀਆਂ ਖੜ੍ਹੀਆਂ ਹੁੰਦੀਆਂ ਨੇ ਇੱਕ ਵਾਰੀ, ਜੇ ਇਹਨਾਂ ਨੂੰ ਵੀ ਹੱਥ ਲਾਈ ਜਾਂਦੇ ਨੇ ਬੈਠਿਆਂ ਤੋਂ। ਤਾਂ ਕਰਕੇ ਘੌਲ ਜੀ ਰੋਜ਼ ਮਹਿੰਗੀ ਪੈ ਜਾਂਦੀ ਹੈਗੀ, ਦੋ ਥਣਾਂ ਨੂੰ ਜਾਂ ਤਿੰਨ ਥਣਾਂ ਨੂੰ ਜਾਂ ਦੋਨਾਂ ਦਾ ਹੀ ਚੁੰਘ ਜਾਂਦੇ ਨੇਗੇ, ਅਤੇ ਵਾਹਵਾ ਸਾਰਾ ਨੁਕਸਾਨ ਜਿਹਾ ਕਰਾਈ ਜਾਂਦੇ ਹਾਂ ਵੀ ਘੋਲ ਘੋਲ 'ਚ। ਬਾਕੀ ਦੇਖਦੇ ਆਂਗੇ ਹੁਣ ਕੱਲ੍ਹ ਤੋਂ ਇਹਨਾਂ ਨੂੰ ਸਾਢੇ ਕੁ ਦਸ ਵਜੇ ਘੰਟਾ ਕੁ ਇੱਧਰ ਬੈਠ ਜਾ ਕਰਨ ਦੇ, ਇਹ ਤੋਂ ਬਾਅਦ ਬੰਨ੍ਹ ਕੇ ਇਹਨਾਂ ਨੂੰ ਇੱਧਰ ਬੰਨ੍ਹ ਦਿਆ ਕਰੂੰਗਾ ਖੋਲ੍ਹ ਕੇ। ਇੱਧਰ ਮੈਟ ਪਿਆ ਹੁੰਦਾ ਹੈਗਾ, ਪਾਣੀ ਦੀ ਬਾਲਟੀ ਖੂੰਜੇ 'ਚ ਰੱਖ ਕੇ ਵਧੀਆ ਬੈਠੇ ਰਿਹਾ ਕਰਨਗੇ ਸਾਰਾ ਦੁਪਹਿਰਾ। ਹੁਣ ਤਾਂ ਬਾਕੀ ਚੰਨੋ ਇੰਨੀ ਗਰਮੀ ਵੀ ਨਹੀਂ ਮੰਨਦੀ, ਹੌਲੀ ਹੌਲੀ ਠੀਕ ਹੋਈ ਜਾਂਦੀ ਹੈਗੀ। ਨਾ ਕੋਈ ਟੀਕਾ ਲਵਾਇਆ, ਡਿਵੋਰਮਿੰਗ ਕਰਦੇ ਇਹਨਾਂ ਦੀ ਥੋੜ੍ਹੇ ਥੋੜ੍ਹੇ ਕੁ ਟਾਈਮ ਤੱਕ। ਬਾਕੀ ਟੂਰ ਬਾਰੇ ਬਹੁਤ ਸਾਰੇ ਭਰਾ ਪੁੱਛਦੇ ਸੀ, ਟੂਰ 'ਤੇ ਵੀ ਝਾਕ ਹੈਗੀ, ਕੱਲ੍ਹ ਨੂੰ ਵੀ ਨਿਕਲ ਸਕਦੇ ਹੈਗੇ ਜਾਂ ਇੱਕ ਤਰੀਕ ਨੂੰ ਤਾਂ ਹੰਡਰਡ ਪਰਸੈਂਟ ਕਨਫਰਮ ਹੈਗਾ, ਕਿਉਂਕਿ ਨਾਲ ਟੂਰ ਲਵਾਉਣ ਵਾਲੇ ਜਾਂ ਲਵਾ ਕੇ ਆਉਣ ਵਾਲੇ ਬੰਦੇ ਬਥੇਰੇ ਨੇਗੇ। ਇੱਕ ਬਾਹਰ ਦੇ ਨੇ ਮਿੱਤਰ ਚਾਰ ਪੰਜ, ਉਹ ਕਹਿੰਦੇ ਪਹਿਲਾਂ ਆਪਾਂ ਟੂਰ ਲਾ ਕੇ ਆਉਣੇ ਆ ਅਠਾਈ ਤੋਂ ਤਿੰਨ ਤਰੀਕ ਤੱਕ ਦਾ, ਕੱਲ੍ਹ ਨੂੰ ਨਿਕਲ ਨਿਕਲਦੇ ਹਾਂ ਵੀ। ਬਾਕੀ ਤਿੰਨ ਚਾਰ ਮੁੰਡੇ ਪਿੰਡ ਦੇ ਨੇ, ਉਹ ਕਹਿੰਦੇ ਆਪਾਂ ਇੱਕ ਤਰੀਕ ਨੂੰ ਚੱਲਾਂਗੇ, ਪੰਜ ਤਰੀਕ ਨੂੰ ਵਾਪਸ ਆਵਾਂਗੇ, ਟਰੈਕ ਕਰਕੇ ਆਵਾਂਗੇ। ਗੱਲ ਸਾਰੀ ਕੰਮਾਂ 'ਤੇ ਆਈ ਖੜ੍ਹੀ ਹੈ, ਗੱਲ ਸਾਰੀ ਮੇਰੇ 'ਤੇ ਆਈ ਖੜ੍ਹੀ ਹੈ ਵੀ ਜਦੋਂ ਮੈਂ ਕੰਮ ਨਿਬੇੜੂੰ ਫਿਰ ਜਾਣ ਵਾਲੇ ਉਹਦੀ ਨੇਗੇ। ਕੈਂਚੀ ਕੰਮਾਂ ਨੇ ਮੇਰੇ ਲਾ ਰੱਖੀ ਹੈ, ਕੰਮ ਜਾਣ ਕਿਸੇ ਪਾਸੇ ਦਿੰਦੇ ਨਹੀਂ ਹੈਗੇ। ਮੈਨੂੰ ਐਂ ਕਿ ਮੋਟੇ ਮੋਟੇ ਖੇਤ ਦੇ ਮੈਂ ਕੰਮ ਜੇ ਨਿਬੇੜਦਾ। ਅੱਜ ਵੱਟਾਂ ਵੁੱਟਾਂ ਦੇ ਮਿੱਟੀ ਜਿਹੀ ਲਾਉਣੀ ਹੈਗੀ ਥੋੜ੍ਹੀ ਜਿਹੀ, ਇਹ ਤੋਂ ਬਾਅਦ ਕੰਪਿਊਟਰ ਘਰਾ ਲਵਾਵਾਂਗੇ। ਉਹਦੇ ਲਵਾਉਂਦੇ ਸੀਗੇ, ਕੰਮ ਨਿਬੜਦਾ ਸੀ, ਉਹਦੇ ਹਨੇਰੀ ਨੇ ਕੰਮ ਜਮੀ ਠੱਪ ਕਰਤਾ। ਮਸਾਂ ਜਾਨ ਬਚਾ ਕੇ ਘਰੇ ਆਇਆਂਗੇ, ਉਹਦੇ ਬਹੁਤ ਜ਼ਿਆਦਾ ਹਨੇਰੀ ਸੀਗੀ। ਅਸੀਂ ਜਾਮਣ ਦੀ ਓਟ 'ਚ ਖੜ੍ਹ ਗਏ ਉੱਥੇ, ਜਾਮਣ ਪੜਾਕ ਦੇਣੇ ਤੋੜਤੀ। ਸਾਡੇ ਦੇਖਦੇ ਦੇਖਦੇ ਬਹੁਤ ਚੰਗੀ ਜਾਮਣ ਸੀ, ਬਹੁਤ ਵੱਡੀ, ਸਾਡੇ ਦੇਖਦੇ ਦੇਖਦੇ ਜਮੀ ਐਂ ਪਲਟਾਤੀ, ਇੰਨੀ ਸੋਹਣੀ ਜਾਮਣ, ਹਨੇਰੀ ਇੰਨੀ ਜ਼ਿਆਦਾ ਸੀਗੀ। ਅਤੇ ਉਹਦੇ ਤਾਂ ਫਿਰ ਕੰਪਿਊਟਰ ਘਰਾ ਕੀ ਲੱਗਣਾ ਸੀਗਾ। ਬਾਕੀ ਅੱਜ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ ਆਉਣਗੇ ਕੰਪਿਊਟਰ ਘਰਾ ਲਾਉਣ ਵਾਲੇ, ਤਾਂ ਕਰਕੇ ਵੱਟਾਂ ਜਿਹੀਆਂ 'ਤੇ ਮਿੱਟੀ ਚੜਾਉ ਚੜ੍ਹਾਉਣ ਵਾਲੀ ਹੈ। ਬਾਕੀ ਸੱਬੀ ਦੀ ਪਨੀਰੀ ਹਜੇ ਠਹਿਰ ਕੇ ਬੀਜਾਂਗੇ। ਅਠਾਈ ਪੀ ਸਤਾਹਠ ਦੀ ਪਨੀਰੀ ਬਹੁਤ ਸੋਹਣੀ ਹੋ ਗਈ। ਅੱਜ ਮੈਂ ਸ਼ਾਰਟ ਪਾ ਦੂੰਗਾ ਸ਼ਾਮ ਨੂੰ ਜਾ ਕੇ ਖੇਤ, ਉਹ ਤੁਸੀਂ ਜ਼ਰੂਰ ਦੱਸਿਓ ਹਾਈਬ੍ਰਿਡ ਵਾਲੀ ਆਪਣੀ ਕਿਵੇਂ ਹੋ ਗਈ। ਬਾਬੇ ਦੀ ਕਿਰਪਾ ਨਾਲ ਚੰਗੇ ਹੋਣ ਸਾਰਿਆਂ ਦੀਆਂ ਫਸਲਾਂ ਐਤਕੀ, ਮਿਹਨਤ ਕਰਦੇ ਨੇ ਸਾਰੇ ਭਰਾ ਜਿਹੜੇ ਜਿਹੜੇ ਦੱਬ ਕੇ। ਬਾਕੀ ਆਹ ਕੰਮ ਤਾਂ ਤੁਹਾਨੂੰ ਪਤਾ ਨਿਬੜਦੇ ਨਹੀਂ, ਇਹ ਤਾਂ ਰੋਜ਼ ਵਾਲਾ ਕੰਮ ਹੈਗਾ। ਤਿੰਨ ਵਜੇ ਉੱਠ ਖੜ੍ਹ, ਚਾਰ ਵਜੇ ਉੱਠ ਖੜ੍ਹ, ਇਹ ਤਾਂ ਉਨਾ ਹੀ ਕੰਮ ਹੈ, ਕਰਨਾ ਹੀ ਪੈਣਾ, ਇਹਨੇ ਨਾ ਕਦੇ ਮੁੱਕਣਾ ਹੈਗਾ।
ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਸਾਰੇ ਭਰਾ। ਬਾਈ ਟੂਰ ਵਾਲੇ ਵਲੌਗ ਆਪਾਂ ਬਹੁਤ ਸੋਹਣੇ ਪਲਾਨ ਕਰ ਰੱਖੇ ਨੇ। ਮੈਂ ਬਾਬੇ ਦੀ ਕਿਰਪਾ ਨਾਲ ਕੰਮ ਨਿਬੜਨ ਦੇ, ਜਿਵੇਂ ਉਹਦੇ ਗਾਣਾ ਕੰਮ ਤੇਰੇ ਨਹੀਂ ਨਿਬੜਨੇ, ਤੂੰ ਮੁੱਕ ਜਾਣਾ ਬੰਦੇ, ਪਤਾ ਨਹੀਂ ਕਿਵੇਂ ਜੇ ਗਾਣਾ ਹੁੰਦਾ, ਮੇਰੇ ਇੰਨੇ ਪ੍ਰੋਪਰ ਯਾਦ ਨਹੀਂ ਰਹਿੰਦੇ ਗਾਣੇ। ਤੇ ਕੰਮ ਕੁੰਮ ਜੇ ਮੈਂ ਕੋਸ਼ਿਸ਼ ਕਰਦੇ ਆ ਵੀ ਮੋਟੇ ਮੋਟੇ ਨਿਬੇੜ ਕੇ ਨਿਕਲ ਜੇ ਇੱਕ ਵਾਰੀ ਹੁਣ। ਬਾਕੀ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਭਰਾ ਵੀਡੀਓ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਵੱਧ ਤੋਂ ਵੱਧ ਸਾਰੇ ਭਰਾ। ਮੈਂ ਕੋਈ ਵੀ ਜਾਣਕਾਰੀ ਲੈਣੀ ਹੋਵੇ, ਕੋਈ ਵੀ ਸਵਾਲ ਜਵਾਬ ਹੋਵੇ, ਤੁਸੀਂ ਕਮੈਂਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਹਰੇਕ ਬੰਦੇ ਦਾ ਮੈਂ ਟਰਾਈ ਕਰਦਾ ਹੁੰਦਾ ਵੀ ਜਲਦੀ ਤੋਂ ਜਲਦੀ ਰਿਪਲਾਈ ਕੀਤਾ ਜਾਵੇ ਤੇ ਕੋਸ਼ਿਸ਼ ਹੁੰਦੀ ਹੈ ਵੀ ਡੇਲੀ ਇੱਕ ਦੋ ਦਿਨਾਂ ਬਾਅਦ ਜਾਂ ਵੀਡੀਓ ਪਾਈ ਜਾਵੇ ਤੇ ਕੋਸ਼ਿਸ਼ ਟਰਾਈ ਕਰ ਰਹੇ ਹੈਗੇ। ਵੀਡੀਓ ਆ ਵੀ ਰਹੀ ਆ, ਤੁਸੀਂ ਸਪੋਰਟ ਕਰ ਵੀ ਰਹੇ ਹੋ, ਇਸੇ ਗੱਲ ਦੇ ਆਪਾਂ ਧੰਨਵਾਦੀ ਹੈਗੇ। ਬਾਕੀ ਟੂਰ ਵਾਲੇ ਵੀਡੀਓ ਵਾਸਤੇ ਤੁਸੀਂ ਚੈਨਲ ਨੂੰ ਜਰੂਰ ਸਾਰੇ ਭਰਾ ਸਬਸਕ੍ਰਾਈਬ ਜਰੂਰ ਕਰਿਓ, ਵੱਧ ਤੋਂ ਵੱਧ ਆਪਦੇ ਯਾਰਾਂ ਬੇਲੀਆਂ ਨੂੰ ਜਰੂਰ ਸਾਂਝਾ ਕਰਿਓ ਆਪਣਾ ਚੈਨਲ।